ਇਹ ਕਿਹੜਾ ਦਵਾਈਆਂ ਦੇਣ ਆਉਂਦੇ ਆ ਬੈਦ ਉਹ ਵੀ ਦਵਾਈਆਂ ਮਤਲਬ ਬੇਟੀਆਂ ਨੂੰ ਦਵਾਈਆਂ ਮਾੜੀਆਂ ਚੰਗੀਆਂ ਕਹਿੰਦੇ ਦਿੰਦੇ ਆ ਇੱਥੇ ਉਹ ਕੁੜੀਆਂ ਦੱਸਦੀਆਂ ਹੁੰਦੀਆਂ ਸੀਗੀਆਂ ਕਹਿੰਦੀਆਂ ਸਾਨੂੰ ਦਵਾਈਆਂ ਦਿੰਦੇ ਆ ਸਾਨੂੰ ਸ਼ਿਕਾਇਤ ਦਿੰਦੇ ਘੋਲ ਕੇ ਕਹਿੰਦੇ ਵੀ ਕਰਮੀ ਬਹੁਤ ਆ ਤੁਸੀਂ ਪੀਰੋ ਉਹ ਐਂ ਕਰਕੇ ਉਹਨਾਂ ਨੂੰ ਦਵਾਈਆਂ ਦੁਈਆਂ ਕੁੜੀਆਂ ਨੂੰ ਦੇ ਕੇ ਵਿਚਾਰੀਆਂ ਨੂੰ ਪਤਾ ਨਹੀਂ ਹੁਣ ਕੀ ਕਹਿੰਦੇ ਸੀ ਕੀ ਨਹੀਂ ਰੱਬ ਜਾਣਦਾ ਬਾਕੀ ਇੱਕ ਅੰਨੀ ਕੁੜੀ ਸੀ ਮੌਨਿਕਾ ਬਾਅਦ ਤੱਕ ਉਹਦਾ ਵੀ ਪਤਾ ਨਹੀਂ ਸਾਨੂੰ ਵੀ ਕਿੱਥੇ ਆ ਉਹਨੂੰ ਇੰਨਾ ਕੁ ਮਾਰਿਆ ਇੰਨਾ ਕੋ ਉਹਨੂੰ ਟੌਰਚਰ ਕੀਤਾ ਸੀ ਬਹੁਤ ਜ਼ਿਆਦਾ ਤੇ ਇੱਕ ਕੁੜੀ ਗਰਲਾਲ ਕੌਰ ਸੀਗੀ ਲਾਲੀ ਲਾਲੀ ਨੂੰ ਕਹਿੰਦੇ ਸੀ ਉਹ ਰੱਬੀ ਰੂਹਾਂ ਦੇ ਘਰੋਂ ਛਾਲ ਮਾਰ ਦਿੱਤੀ ਸੀ ਉਹਨੇ ਕੰਧ ਤੋਂ ਦੀ ਕੰਧ ਤੇ ਛਾਲ ਮਾਰ ਕੇ ਵਿਚਾਰੀ ਮੁੱਲਾਪੁਰ ਭੱਜ ਗਈ ਇਹਨਾਂ ਨੇ ਰਾਤੋਂ ਰਾਤ ਮੁੱਲਾਪੁਰੋਂ ਲੱਭੀ ਉਹ ਕੁੜੀ ਲੱਭ ਕੇ ਤਾਂ ਫੇਰ ਉਹ ਅਗਲੇ ਦਿਨ ਹੀ ਕਹਿਣ ਲੱਗੇ ਵੀ ਅਸੀਂ ਤਾਂ ਦੂਸਰੇ ਆਸ਼ਰਮ 'ਚ ਸ਼ਿਫਟ ਕਰ ਦਿੱਤੀ ਆ ਵੀ ਪਤਾ ਨਹੀਂ ਹੁਣ ਉਹਦੇ ਨਾਲ ਕੀ ਕੀਤਾ ਇਹਨਾਂ ਨੇ ਕੀ ਨਹੀਂ ਕੀਤਾ ਬਾਕੀ ਪੈਸੇ ਆ ਤੇ ਪਿਆਸਿਆਂ ਦਾ ਨਾਲ ਵੀ ਲਾ ਵੀ ਇਹਨਾਂ ਨੇ ਨੋਟ ਵੀ ਪਿਆ ਉਹਦੇ ਨਾਲ ਮਸ਼ੀਨਾਂ ਨਾਲ ਹੀ ਗਿਣਨੇ ਇੰਨਾ ਪੈਸਾ ਵੀ ਨਾ ਮਸ਼ੀਨਾਂ ਦੇ ਨਾਲ ਹੀ ਗਿਣਨਾ ਇੰਨਾ ਬਾਧੂ ਪੈਸਾ ਇਹਨਾਂ ਕੋਲੇ ਬਾਕੀ ਕੋਈ ਵੀ ਜਿਹੜੇ ਵੀ ਇਹਨਾਂ ਦੇ ਜਿਹੜੇ ਸਾਧੂ ਸੰਤਾਂ ਦੇ ਨਾਲ ਜਿੰਨੇ ਵੀ ਰਲੇ ਆਏ ਸਾਰੇ ਆ ਹੱਲੇ ਤਾਂ ਬਹੁਤ ਜਾਣੇ ਹੋਰ ਨਿਕਲਣਗੇ ਇਸ ਕਰਕੇ ਮੈਂ ਤਾਂ ਇੰਨੀ ਕੁ ਛੋਟੀ ਵੀਡੀਓ ਤੁਹਾਨੂੰ ਪਾਈ ਆ ਵੀ ਇਹਨਾਂ ਦੀ ਕਿਤੇ ਵੀ ਨਾ ਤਾਂ ਇਹਨਾਂ ਨੂੰ ਫੜ ਲਓ ਫੜਾਓ ਪੁਲਿਸ ਕੋਲ ਸਾਡੀ ਤਾਂ ਇਹ ਪੁਲਿਸ ਦੇ ਅੱਗੇ ਬੇਨਤੀ ਆ ਜਿਨ੍ਹਾਂ ਨੂੰ ਸਾਰਿਆਂ ਨੂੰ ਫੜ ਕੇ ਤੇ ਇਹਨਾਂ ਦੇ ਕੋਲੋਂ ਸਾਰਾ ਕੁਝ ਇਹ ਦੱਸਿਆ ਜਾਵੇ ਇਹਨਾਂ ਨੂੰ ਪੁੱਛਿਆ ਜਾਵੇ ਵੀ ਕੀ ਆ ਤੇ ਕੀ ਨਹੀਂ ਇਹ ਸਾਰਾ ਕੁਝ ਦੱਸਣ ਤੇ ਨਾਲ ਉਹ ਚੰਗੀ ਤਰ੍ਹਾਂ ਇਹਨਾਂ ਦੇ ਨਾਲ ਮਤਲਬ ਸ਼ਿਕਾਇਤਾਈ ਕੀਤੀ ਜਾਵੇ ਕਿਉਂਕਿ ਮਾਸੂਮ ਬੱਚਿਆਂ ਦੇ ਉੱਤੇ ਅਤਿਆਚਾਰ ਹੋਣ ਡਿਆ ਅੱsse ਕਰਕੇ ਅਸੀਂ ਵੀ ਛੁੱਟੀ ਮੈਂ ਕਰ ਦਿੱਤੀ ਇਹ ਸਕੂਲ ਮੈਂ ਉੱਥੇ ਜਾਂਦੀ ਹੁੰਦੀ ਸੀ ਬਾਲ ਘਰ ਡਿਊਟੀ ਮੈਂ ਬਹੁਤ ਟਾਈਮ ਕੀਤੀ ਪਰ ਜੇ ਤਾਂ ਬੱਚਿਆਂ ਦਾ ਅਤਿਆਚਾਰ ਵੇਖਿਆ ਨਹੀਂ ਸੀ ਜਾਂਦਾ ਅਸੀਂ ਫਿਰ ਛੁੱਟੀ ਕਰ ਦਿੱਤੀ ਮੈਂ ਜਾਂਦੀ ਨਹੀਂ ਸੀ ਤਾਂ ਇਹ ਆ ਵੀ ਬਲਕਿ ਇਹਨਾਂ ਦੇ ਜਿਹੜਾ ਉਹ ਆਸ਼ਰਮ ਆਸ਼ਰਮ ਦੇ ਵਿੱਚ ਤਾਂ ਭਾਈ ਇਹ ਬਹੁਤ ਜ਼ਿਆਦਾ ਹੀ ਖਰਾਬ ਕੰਮ ਕਿਉਂਕਿ ਬੇਟੀਆਂ ਜਿਹੜੀਆਂ ਮੈਂ ਇੰਨੀਆਂ ਕਿ ਜ਼ਿਆਦਾ ਮਾਰਦੇ ਕੁੱਟਦੇ ਸੀਗੇ ਕਿ 8-8 ਦਿਨ ਬੇਟੀਆਂ ਤੁਰ ਨਹੀਂ ਪਉਂਦੀਆਂ ਸੀਗੀਆਂ ਆ ਕੋਮਲ ਪ੍ਰੀਤਨ ਨੂੰ ਤਾਂ ਮੇਰੇ ਸਾਹਮਣੇ ਮਤਲਬ ਜਿਵੇਂ ਅਸੀਂ ਮੈਂ ਸਵੇਰੇ ਗਈਆਂ ਰਾਤ ਦੀ ਉਹ ਰਾਤ ਨੂੰ ਇਹਨੂੰ ਕੁੱਟਿਆ ਵਿਚਾਰੀ ਨੂੰ ਸਵੇਰੇ ਜਦੋਂ ਮੈਂ ਗਈਆਂ ਇਹ ਦੇਖੋ ਤੁਰਨਾ ਹੋਵੇ ਇੰਨਾ ਇਹ ਤਾਂ ਪਰੇਸ਼ਾਨ ਨਹੀਂ ਇਹ ਵੀ ਜ਼ਿਆਦਾ ਦੁਖੀ ਏ ਰੋ ਰੋ ਕੇ ਸਾਨੂੰ ਦੱਸਦੀਆਂ ਸੀ ਬੇਟੀਆਂ ਵਿਚਾਰੀਆਂ ਵੱਡੀਆਂ ਹੁਣ ਵੱਡੀਆਂ ਬੇਟੀਆਂ ਇਸ ਕਰਕੇ ਨਹੀਂ ਦੱਸ ਸਕਦੀਆਂ ਕਿਉਂਕਿ ਅਸੀਂ ਤਾਂ ਜਾਵਾਂਗੇ ਅਸੀਂ ਜਾ ਕੇ ਪੁੱਛ ਕੇ ਆ ਜਵਾਂਗੇ ਭਾਈ ਵੀ ਤੁਹਾਨੂੰ ਕੀ ਗੱਲ ਵਾ ਕਿਦਾਂ ਤੁਸੀਂ ਇਹ ਤਾਂ ਰਹਿਣਾ ਕਿ ਉਹਨਾਂ ਨੇ ਉੱਥੇ ਵਿਚਾਰੀਆਂ ਨੇ ਵੀ ਇਹਨਾਂ ਨੂੰ ਪਤਾ ਵੀ ਸਾਨੂੰ ਮਾਰਨ ਕੁੱਟਣਗੇ ਉੱਥੇ ਦੋ ਜਿਹੜੀਆਂ ਕੁੜੀਆਂ ਮੈਂ ਕਮਨਪ੍ਰੀਤ ਤੇ ਰਵਿੰਦਰ ਉਹ ਤਾਂ ਇਹਨਾਂ ਨੇ ਕੁੱਟਣ ਨੂੰ ਰੱਖੀਆਂ ਹੋਈਆਂ ਵਾ ਜਿਦਾ ਕਿ ਏਕਮਾ ਏਕਮ ਨੇ ਡਾਂਗ ਰੱਖੀ ਹੋਈ ਆ ਵੇ ਜੇ ਕਹੀ ਦਾ ਦਸਤਾ ਆਪਣੀ ਗੱਡੀ ਦੇ ਵਿੱਚ ਹਮੇਸ਼ਾ ਰਹਿੰਦਾ ਉਹਦੇ ਉਹਦੇ ਨਾਲ ਬੇਟੀਆਂ ਨੂੰ ਮਾਰਿਆ ਜਾਂਦਾ ਇਹਨਾਂ ਦੇ ਉੱਥੇ ਜੇਲ ਵੀ ਬਣੀ ਹੋਈ ਆ ਇੱਕ ਜੇਲ ਬਣਾਈ ਹੋਈ ਆ ਉੱਥੇ ਉਹ ਕੁੜੀਆਂ ਜੇਲ ਦੇ ਵਿੱਚ ਰੱਖਦੇ ਆ ਜੇਲ ਦੇ ਵਿੱਚ ਰੱਖਣਗੇ ਉਹ ਰੋਟੀ ਪਾਣੀ ਤੋਂ ਕੱਪੜੇ ਲੀੜੇ ਤੋਂ ਕਰਸਦੀਆਂ ਉਹਨਾਂ ਨੇ ਸਾਨੂੰ ਵਾਜਾਂ ਮਾਰਨੀਆਂ ਵੀ ਆਂਟੀ ਸਾਨੂੰ ਪਾਣੀ ਦੇ ਦਿਓ ਆਂਟੀ ਸਾਨੂੰ ਰੋਟੀ ਦੇ ਦਿਓ ਤੋ ਨਾ ਵਿਚਾਰੀਆਂ ਨੇ ਰੌਲਾ ਪਾਉਣਾ ਇਹਨਾਂ ਨੇ ਕਹਿਣਾ ਨਹੀਂ ਇਹਨਾਂ ਨੂੰ ਦੇਣਾ ਨਹੀਂ ਕੁਝ ਵੀ ਇਹਨਾਂ ਨੇ ਜੇਲ੍ਹਾਂ ਬਣਾਈਆਂ ਹੋਈਆਂ ਵਾ ਇਹਨਾਂ ਦੇ ਘਰ ਉੱਥੇ ਬਾਹਲ ਘਰ ਜਾ ਕੇ ਦੇਖਿਓ ਜਿੱਥੇ ਕਾਪੀਸ ਬਣਿਆ ਆ ਜਿੱਥੇ ਜਾਨਣੀਆਂ ਪੈਂਟਰ ਹੁੰਨੇ ਆ ਗੇਟ ਦੇ ਲਾਗੇ ਬਿਲਕੁਲ ਨਾਲ ਜਿੱਥੇ ਉਹ ਬੈੰਦੇ ਆ ਆਹਾਂ ਪਰਚੀਆਂ ਕੱਟਦੇ ਇਹਦੇ ਨਾਲ ਹੀ ਦੇਖਿਓ ਤੁਸੀਂ ਆਫਿਸ ਦੇ ਤਾਂ ਉਹਦੇ ਵਿੱਚ ਜੇਲ੍ਹ ਬਣਾਈ ਹੋਈ ਆ ਇਹ ਕਿ ਇਹਨਾਂ ਨੇ ਅੰਦਰ ਉਹੋ ਦੋ ਘਰਾਂ ਦੇ ਵਿੱਚ ਅੰਦਰ ਇਹਨਾਂ ਨੇ ਜੇਲ੍ਹ ਬਣਾਈ ਹੋਈ ਆ ਇਹਨਾਂ ਨੇ ਕੁੜੀ ਉਹ ਜੇਲ੍ਹ 'ਚ ਹੀ ਰੱਖਣੀ ਆ ਜਿਹੜੀਆਂ ਵੱਡੀਆਂ ਕੁੜੀਆਂ ਨੇ ਵੀ ਮਾਰ ਕਟਾਈ ਕਰਨੀ ਇਹਨਾਂ ਨੂੰ ਇੰਨਾ ਕੁ ਟੌਰਚਰ ਕਰਨਾ ਫਿਰ ਉਹਨਾਂ ਨੂੰ ਜੇਲ੍ਹ ਵਿੱਚ ਹੀ ਰੱਖਣਾ ਜਿੰਨੇ ਦਿਨ ਰੱਖਣਾ ਵਾ ਹਾਂ ਜਿੰਨਾ ਚਿਰ ਉਹ ਮਤਲਬ ਆਪਣੀ ਆਜ਼ਾਦੀ ਤੇ ਮਨ ਦੀਆਂ ਨਹੀਂ ਜੋ ਵੀ ਇਹ ਕਹਿੰਦੇ ਹੋਣਗੇ ਉਹਨਾਂ ਚਿਰ ਉਹਨਾਂ ਨੂੰ ਜੇਲ੍ਹ ਚ ਹੀ ਰਹਿਣਾ ਉਹਨਾਂ ਨੂੰ ਰੋਟੀ ਪਾਣੀ ਉੱਥੇ ਮਾੜਾ ਮੋਟਾ ਦੇਣਾ ਵਾ ਜੀ ਆਂਟੀਆਂ ਨੇ ਦੇ ਦਿੱਤਾ ਫਿਰ ਆਂਟੀਆਂ ਨੂੰ ਗਾਣਾ ਤੇ ਡਢਣੀਆਂ ਆਂਟੀਆਂ ਦੀ ਸੇਵਾ ਕਰਨੀ ਵੀ ਬਲਕੇ ਤੁਸੀਂ ਕਿਉਂ ਉਹਨੂੰ ਪੁੱਛਦੀਆਂ ਐ ਐਦਾਂ ਲਿਆ ਬਾਕੀ ਸੇਵਾ ਸਿੰਘ ਖੇਲਾ ਤੇ ਕਲਦੀਪੀਰ ਜੀ ਦੋਵੇਂ ਭਾਈ ਬਣੇ ਹੋਏ ਆ ਜੀ ਬਹੁਤ ਜ਼ਿਆਦਾ ਸਲੂਕ ਆ ਬਹੁਤ ਜ਼ਿਆਦਾ ਪਿਆਰ ਆ ਦੋਵਾਂ ਜਣਿਆਂ ਦਾ ਕਿਤੇ ਇੱਕ ਦੂਸਰੇ ਦੇ ਨਾਂ ਬਗੈਰ ਨਹੀਂ ਮਤਲਬ ਰਹਿੰਦੇ ਉਹਨੇ ਵੀ ਆਉਣਾ ਸਿੱਧਾ ਕਲਦੀਪੀਰ ਜੀ ਨੂੰ ਪੁੱਛਣਾ ਵੀਰ ਜੀ ਨੇ ਵੀ ਆਉਂਦਾ ਸੇਵਾ ਸਿੰਘ ਸੇਵਾ ਸਿੰਘ ਹੁੰਦੀ ਇਹਨਾਂ ਦਾ ਬਹੁਤ ਜ਼ਿਆਦਾ ਵਾ ਬਹੁਤ ਲੈਣ ਦੇਣ ਵਾ ਇਹਨਾਂ ਦਾ ਆਪਸ ਵਿੱਚ ਬਹੁਤ ਜ਼ਿਆਦਾ ਹਾਂਜੀ ਬਾਕੀ ਮੈਂ ਇੰਨਾ ਕੀ ਕਹਿਣਾ ਚਾਹੁੰਦੀ ਆ ਬਾਕੀ ਜੋ ਵੀ ਕੁਝ ਆ ਫਿਰ ਧੁਖ ਖਲਾਸਾ ਹੋਊਗਾ ਕੀ ਕਰਾਂਗੇ ਗੱਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ ਕੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਵੀਰ ਜੀ ਮੈਂ ਇਸ ਕਰਕੇ ਵੀਡੀਓ ਬਣਾ ਰਹੀ ਹਾਂ ਕਿਉਂਕਿ ਬੱਚਿਆਂ ਤੇ ਬਾਲ ਘਰ ਬਹੁਤ ਜ਼ਿਆਦਾ ਅਤਿਆਚਾਰ ਹੋ ਰਿਹਾ ਬਤ ਕਿ ਬਹੁਤ ਜ਼ਿਆਦਾ ਪਰੇਸ਼ਾਨਾ ਮੈਂ ਉੱਥੇ 4 ਸਾਲ ਡਿਊਟੀ ਕੀਤੀ ਆ ਮੈਨੂੰ ਸਾਰਾ ਹੀ ਪਤਾ ਸੀਗਾ ਵੀ ਕੀ ਹੁੰਦਾ ਕੀ ਨਹੀਂ ਇੱਥੇ ਸਾਰਾ ਬੱਚਿਆਂ ਦੇ ਨਾਲ ਵੱਡੀਆਂ ਕੁੜੀਆਂ ਦੇ ਨਾਲ ਬਹੁਤ ਹੀ ਜ਼ਿਆਦਾ ਗਲਤ ਹੁੰਦਾ ਜਿਹੜਾ ਕੋਮਲਪ੍ਰੀਤ ਨੇ ਬਿਆਨ ਦਿੱਤਾ ਵਾ ਬਿਲਕੁਲ ਸਹੀ ਦਿੱਤਾ ਵਾ ਕੋਈ ਉਹਦੇ ਚ ਇੱਕ ਵੀ ਪਰਸੈਂਟ ਗਲਤ ਨਹੀਂ ਹੈਗਾ ਤੇ ਬਾਕੀ ਰਹੀ ਗੱਲ ਇਹਨਾਂ ਦੀ ਕੁਲਦੀਪ ਸਿੰਘ ਮਾਨ ਆ ਜਸਵੀਰ ਕੌਰ ਆ ਏ ਕਮਾ ਬਾਕੀ ਸ਼ੰਕਰਾਨੰਦ ਆ ਇਹ ਸਾਰੇ ਵਿੱਚ ਇੱਕੋ ਹੀ ਮਿਲੇ ਭਗਤ ਆ ਇਹ ਇਹ ਸਰ ਉਹ ਸੇਵਾ ਸੰਖੇਲਾ ਵਾ ਬਾਕੀ ਹੋਰ ਬਾਕੀ ਕੁਲਵਿੰਦਰ ਆ ਜਿਹੜਾ ਉਹ ਆਉਂਦਾ ਪੱਤਰਕਾਰ ਆ ਜਿਹੜਾ ਉਹ ਬਾਕੀ ਸਾਰੇ ਇਹਨਾਂ ਦੀ ਸਾਰਿਆਂ ਦਾ ਗੈਂਗਾ